ਹਾਂਜੀ ਦੋਸਤੋ, ਮੈਂ ਪ੍ਰਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਪਿੰਡ ਬੇਗੋਵਾਲ ਵਿੱਚ ਕਰਵਾਇਆ ਜਾ ਰਿਹਾ ਕਬੱਡੀ ਦਾ ਵੱਡਾ ਮਹਾਕੁੰਭ, ਜਿੱਥੇ ਬੈਸਟਾਂ ਦੇ ਲਈ ਬੁਲਟ ਤੇ ਰੇਡਾਂ ਦੇ ਜੱਫਿਆਂ ਤੇ ਫੋਰ ਟਰੈਕਟਰ ਲਗਾਏ ਜਾਣਗੇ। ਜੇ ਤੁਸੀਂ ਆਪਣੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਨੀਚੇ ਆ ਰਹੇ ਰੈੱਡ ਕਲਰ ਦੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਤੁਸੀਂ ਆਪਣਾ YouTube channel subscribe ਕਰ ਸਕਦੇ ਹੋ ਤੇ ਨਾਲ ਬਣੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਓ, ਤਾਂ ਜੋ ਤੁਹਾਨੂੰ ਸਾਡੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਪਿੰਡ ਬੇਗੋਵਾਲ ਵਿੱਚ ਕਰਵਾਏ ਜਾ ਰਹੇ ਵੱਡੇ ਕਬੱਡੀ ਕੱਪ ਦੀ ਫੁੱਲ ਅਪਡੇਟ। ਹਾਂਜੀ ਦੋਸਤੋ, ਇਹ ਕਬੱਡੀ ਕੱਪ ਤਿੰਨ ਜਨਵਰੀ ਦੋ ਹਜ਼ਾਰ ਚੌਵੀ ਪਿੰਡ ਬੇਗੋਵਾਲ ਵਿੱਚ ਕਰਵਾਇਆ ਜਾ ਰਿਹਾ, ਜੋ ਪੰਜਵਾਂ ਸ਼ਾਨਦਾਰ ਕਬੱਡੀ ਕੱਪ ਹੈ ਜ਼ਿਲ੍ਹਾ ਕਪੂਰਥਲੇ ਦਾ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਵਿੱਚ ਚੋਟੀ ਚੋਟੀ ਦੇ ਕਬੱਡੀ ਕੱਪ ਕਰਵਾਏ ਜਾ ਰਹੇ ਹਨ, ਉਸੇ ਤਰ੍ਹਾਂ ਬੇਗੋਵਾਲ ਦਾ ਵੀ ਕਬੱਡੀ ਕੱਪ ਪੂਰਾ ਚੋਟੀ ਦਾ, ਜਿੱਥੇ ਵੈਸਟਾਂ ਦੇ ਲਈ ਫੋਰ ਟਰੈਕਟਰ ਰੱਖੇ ਗਏ ਸਨ ਪਹਿਲਾਂ, ਪਰ ਹੁਣ ਉਹਨਾਂ ਨੇ ਬਦਲ ਕੇ ਵੈਸਟਾਂ ਦੇ ਲਈ ਨਵੇਂ ਬੁਲਟ ਮੋਟਰਸਾਈਕਲ ਰੱਖ ਦਿੱਤੇ ਹਨ ਤੇ ਨਾਲ ਹੀ ਦੋਸਤੋ ਉਹਨਾਂ ਨੇ ਫੋਰ ਟਰੈਕਟਰ ਵੀ ਰੱਖੇ ਹਨ, ਜੋ ਫਾਈਨਲ ਮੈਚ ਵਿੱਚ ਰੇਡਾਂ ਤੇ ਜੱਫਿਆਂ ਤੇ ਲਗਾਏ ਜਾਣਗੇ ਤੇ ਨਾਲ ਖੁੱਲ੍ਹਾ ਕੈਸ਼ ਵੀ ਲਗਾਇਆ ਜਾਵੇਗਾ। ਜੇ ਤੁਹਾਨੂੰ ਇਹ ਕਮੇਟੀ ਦਾ ਫੈਸਲਾ ਚੰਗਾ ਲੱਗਿਆ ਤਾਂ ਚੱਲਦੀ ਵੀਡੀਓ ਨੂੰ ਲਾਈਕ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਨਾਲ ਹੀ ਦੋਸਤੋ, ਇਸ ਕਬੱਡੀ ਕੱਪ ਦਾ ਪਹਿਲਾ ਇਨਾਮ ਇੱਕ ਲੱਖ ਰੁਪਏ, ਦੂਸਰਾ ਇਨਾਮ ਪਝੱਤਰ ਹਜ਼ਾਰ ਰੁਪਈਆ। ਇਹ ਕਬੱਡੀ ਕੱਪ ਤੇ ਕਬੱਡੀ ਆਲ ਓਪਨ ਦੀਆਂ ਚੋਟੀ ਦੀਆਂ ਅੱਠ ਅੰਤਰਰਾਸ਼ਟਰੀ ਕਲੱਬਾਂ ਭਾਗ ਲੈਣਗੀਆਂ, ਜਿਨ੍ਹਾਂ ਦਾ live kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਅਫੀਸ਼ੀਅਲ YouTube channel ਉੱਤੇ ਚੱਲੇਗਾ। ਤੇ ਨਾਲ ਹੀ ਦੋਸਤੋ, ਬੇਗੋਵਾਲ ਦੇ ਕਬੱਡੀ ਕੱਪ ਤੇ ਗਿੱਪੀ ਗਿੱਲ ਦਾ, ਸਿੱਪੀ ਗਿੱਲ ਦਾ ਲਾਈਵ ਖੁੱਲ੍ਹਾ ਅਖਾੜਾ ਵੀ ਚੱਲੇਗਾ। ਜੇ ਤੁਹਾਨੂੰ ਸਾਡੀ ਇਨਫੋਰਮੇਸ਼ਨ ਚੰਗੀ ਲੱਗੀ, ਚੱਲਦੀ ਵੀਡੀਓ ਨੂੰ ਲਾਈਕ ਕਰਨਾ, ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਆਪਣੇ YouTube channel mister king ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।